ਅੱਜ ਉਹ ਕੰਗਨਾਰ ਨਾਲ ਦੀ ਫਿਲਮ ਦੇ ਬਾਰੇ ਵਿੱਚ ਕੁਝ ਲੋਕਾਂ ਨੇ ਇਤਰਾਜ਼ ਕੀਤਾ ਮੈਂ ਸਮਝਦਾ ਕਿ ਜਿਹੜਾ ਵੀ ਕਿਸੇ ਵੀ ਧਰਮ ਦੇ ਬਾਰੇ ਵਿੱਚ ਜੋ ਸੁਵੇਦਨਸ਼ੀਲ ਧਰਮ ਨੇ ਜਾਂ ਈਵਨ ਜੈਨ ਧਰਮ ਵੀ ਹੈ ਇਸਲਾਮ ਵੀ ਹੈ ਸਿੱਖ ਵੀ ਹੈ ਖਾਲਸਾ ਵੀ ਹੈ ਉਹਦੇ ਬਾਰੇ ਵਿੱਚ ਕੋਈ ਵੀ ਚੀਜ਼ ਅਗਰ ਕਰਨੀ ਹੋਵੇ ਤਾਂ ਉਹਨਾਂ ਦੀ ਇੱਕ ਕਮੇਟੀ ਬਣਨੀ ਚਾਹੀਦੀ ਹੈ ਉਹ ਤੋਂ ਅਪਰੂਵਲ ਜ਼ਰੂਰ ਲੈਣਾ ਬਣਨ ਤੋਂ ਪਹਿਲਾਂ ਹੀ ਲਈ ਜਾਵੇ ਤਾਂ ਕਿ ਐਸੇ ਮਸਲੇ ਪੈਦਾ ਨਾ ਹੋਣ ਔਰ ਦੂਸਰੀ ਗੱਲ ਹੈ ਜੇ ਉਹਦੇ ਚ ਕੁਝ ਮਸਲੇ ਇਹ ਵੀ ਉਠਾਏ ਜਾ ਰਹੇ ਆ ਕਿ ਜਿਹੜੇ ਪ੍ਰਧਾਨ ਮੰਤਰੀ ਦੇ ਕਾਤਲ ਨੇ ਉਹਨਾਂ ਦੀ ਭੂਮਿਕਾ ਦਿਖਾਈ ਜਾ ਰਹੀ ਹੈ ਉਹ ਵੀ ਇਤਰਾਜ਼ ਕੀਤਾ ਇੱਕ ਮੈਂਬਰ ਪਾਰਲੀਮੈਂਟ ਨੇ ਮੈਂ ਇਹ ਸਮਝਦਾ ਕਿ ਇੱਕ ਪ੍ਰਧਾਨ ਮੰਤਰੀ ਮੁੱਖ ਮੰਤਰੀ ਜਾਂ ਕਿਸੇ ਦੇ ਵੀ ਕਾਤਲ ਹੋਣ ਹਤਿਆਰੇ ਜਿਹੜੇ ਆ ਉਹਨਾਂ ਦੀ ਹਤਿਆ ਨੂੰ ਦੇਸ਼ ਉਹਦੇ ਖਿਲਾਫ ਖੜਾ ਹੋਏਗਾ ਇਹ ਨਹੀਂ ਹੋਣਾ ਚਾਹੀਦਾ ਇਸ ਦੀ ਅਸੀਂ ਮੰਦਾ ਕਰਦੇ ਆਂ ਔਰ ਇਸ ਤਰ੍ਹਾਂ ਦੀਆਂ ਗੱਲਾਂ ਮੈਂ ਸਮਝਦਾ ਖਾਲਸਾ ਜਿਹੜਾ ਹੈਗਾ ਖਾਲਸਾ ਬੜਾ ਪਵਿੱਤਰ ਨਾਮਾ ਖਾਲਸਾ ਜ਼ੁਲਮ ਦੇ ਖਿਲਾਫ ਸੰਘਰਸ਼ ਕਰਦਾ ਖਾਲਸਾ ਹਤਿਆਰਿਆਂ ਦੀ ਕਦੇ ਮਦਦ ਨਹੀਂ ਕਰਦਾ ਇਹ ਨਹੀਂ ਹੋਣਾ ਚਾਹੀਦਾ ਪਰ ਇਹ ਫਿਲਮ ਮੇਕਰਸ ਨੂੰ ਵੀ ਔਰ ਸਾਰਿਆਂ ਨੂੰ ਇਹ ਇਸ ਚੀਜ਼ ਤੇ ਧਿਆਨ ਦੇਣਾ ਚਾਹੀਦਾ ਕਿ ਜਿਹੜੇ ਇਸ ਤਰ੍ਹਾਂ ਦੀਆਂ ਸਵੇਦਨਸ਼ੀਲ ਗੱਲਾਂ ਨੇ ਧਰਮਾਂ ਦੇ ਬਾਰੇ ਵਿੱਚ ਕੋਈ ਗੱਲ ਕਹਿਣੀ ਹੈ ਹਾਲਾਂਕਿ ਮੈਂ ਨਾ ਤਾਂ ਜਰਨੈਲ ਸਿੰਘ ਪਿੰਡਾ ਵਾਲਿਆਂ ਦੇ ਵਿਚਾਰਾਂ ਨਾਲ ਸਹਿਮਤ ਹਾਂ ਨਹੀਂ ਮੈਂ ਨਿੱਜੀ ਤੌਰ ਤੇ ਕੋਈ ਹੋਰ ਇਸ ਤਰ੍ਹਾਂ ਦੇ ਵਿਅਕਤੀਆਂ ਦੇ ਵਿਚਾਰ ਨਾਲ ਸਹਿਮਤ ਹਾਂ ਪਰ ਮੈਂ ਸਮਝਦਾ ਕਿ ਉਹਨਾਂ ਦਾ ਵੀ અપਮਾਨ ਨਹੀਂ ਹੋਣਾ ਚਾਹੀਦਾ ਔਰ ਸ਼ਬਦਾ ਸਤਕਾਰ ਸਾਨੂੰ ਕਰਨਾ ਚਾਹੀਦਾ ਕਿਸੇ ਦਾ ਵੀ અપਮਾਨ ਨਾ ਕੀਤਾ ਜਾਵੇ ਔਰ ਇਹ ਪ੍ਰੇਮ ਦਾ ਹੀ ਕੰਮ ਆ ਡੈਮੋਕ੍ਰੇਸੀ ਚ ਪ੍ਰੇਮ ਨਾਲ ਹੀ ਕੰਮ ਚੱਲਦਾ ਕੜਵਾਹ ਜਿਹੜਾ ਵਧਾਉਂਦਾ ਫੈਲਾਉਂਦਾ ਉਹ ਡੈਮੋਕ੍ਰੇਸੀ ਨੂੰ ਕਮਜ਼ੋਰ ਕਰਦਾ ਸਟਰੈਂਥਨ ਨਹੀਂ ਕਰਦਾ ਚਾਹੇ ਉਹ ਕੋਈ ਫਿਲਮ ਹੋਵੇ ਚਾਹੇ ਕੋਈ ਗੀਤ ਹੋਵੇ ਇਹਨਾਂ ਗੀਤਾਂ ਨੇ ਗਨ ਗਨ ਕਰਚਲ ਪ੍ਰਮੋਟ ਕੀਤਾ ਇਨਾ ਗੀਤਾਂ ਨਹੀਂ ਫਿਲਮਾਂ ਨਹੀਂ ਜਿਹੜੀ ਹਿੰਸਾ ਪ੍ਰਮੋਟ ਕੀਤੀ ਆ ਇਹ ਨਹੀਂ ਹੋਣਾ ਚਾਹੀਦਾ ਉਸ ਨੂੰ ਡਿਸਕਰੇਜ ਕਰਨਾ ਚਾਹੀਦਾ ਉਸ ਟੈਂਡੈਂਸੀ ਨੂੰ ਇਸਦਰ ਜ਼ਰੂਰ ਧਿਆਨ ਦਿਓ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ